ਮੁਕਤੀਨਾਥ ਮਹਾਦੇਵ ਮੰਦਰ ਪੰਡੋਰਾ ਮਹੱਲਾ ਤੋਂ ਕੱਢੀ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਸ਼ਿਵਰਾਤਰੀ ਉਪਲਕਸ਼ 'ਚ ਜਾਗੋ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਪੰਡੋਰਾ ਮਹੱਲਾ ਮੁਕਤੀਨਾਥ ਮਹਾਦੇਵ ਮੰਦਰ ਅਤੇ ਸਮੂਹ ਮੈਂਬਰ ਸਹਿਬਾਨ ਦੇ ਸਹਿਯੋਗ ਦੇ ਨਾਲ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਜੀ ਦੀ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਜਾਗੋ ਕੱਢੀ ਗਈ। ਇਸ ਮੌਕੇ ਤੇ ਇਸ ਜਾਗੋ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਸ਼ਿਰਕਤ ਕੀਤੀ ਅਤੇ ਇਹ ਜਾਗੋ ਪੰਡੋਰਾ ਮਹੱਲਾ ਤੋਂ ਸ਼ੁਰੂ ਹੁੰਦੀ ਹੋਈ ਗੀਤਾ ਭਵਨ ਰੋਡ, ਕੋਠੀ ਰੋਡ ਅਤੇ ਨਹਿਰੂ ਗੇਟ ਚੌਂਕ, ਰੇਲਵੇ ਰੋਡ ਤੋਂ ਹੁੰਦੀ ਹੋਈ ਵਾਪਸ ਮੁਕਤੀ ਨਾਥ ਮਹਾਦੇਵ ਪਹੁੰਚੀ। ਇਸ ਮੌਕੇ ਤੇ ਸਮੂਹ ਸੰਗਤਾਂ ਨੇ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ ਅਤੇ ਇਸ ਜਾਗੋ ਵਿੱਚ ਸ਼ਿਵ ਭਗਤਾਂ ਵੱਲੋਂ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਹਰ ਮਹਾਦੇਵ, ਜੈ ਭੋਲੇਨਾਥ। ਤਿੰਨ ਲੋਕਾਂ ਦੇ ਮਾਲਕ ਤਰਲੋਕੀਨਾਥ, ਦੇਵਾਂ ਦੀ ਦੇਵ ਮਹਾਦੇਵ ਸ਼ਿਵ ਭੋਲੇਨਾਥ ਦੀ ਸ਼ਿਵਰਾਤਰੀ ਦੇ ਮਹਾਪਰਵ ਦੀਆਂ ਦੁਨੀਆ ਦੇ ਵਿੱਚ ਬੈਠੇ ਸ਼ਿਵ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ। ਪ੍ਰਭੂ ਭੋਲੇਨਾਥ ਸ਼ਿਵ ਜੀ ਮਹਾਰਾਜ, ਤਿੰਨ ਲੋਕਾਂ ਦੇ ਮਾਲਕ, ਤੁਹਾਡੀ ਸਾਰਿਆਂ ਦੀ ਹਰ ਮਨੋਕਾਮਨਾ, ਹਰ ਮੁਰਾਦ ਪੂਰੀ ਕਰਨ ਔਰ ਤੁਹਾਡੇ ਸਵਾਸਥਯ ਨੂੰ ਸਵਸਥ ਰੱਖਣ, ਤੰਦਰੁਸਤੀ ਬਖਸ਼ਣ, ਤੁਹਾਡੇ ਧਨ ਦੇ ਖਜ਼ਾਨੇ ਭਰੇ ਰਹਿਣ। ਮੈਂ ਇਹੀ ਭੋਲੇਨਾਥ ਅੱਗੇ ਆਪਣੀ ਅਰਦਾਸ ਕਰਦਾ। ਸੋ ਇੱਕ ਵਾਰ ਫੇਰ ਦੁਨੀਆ ਦੇ ਵਿੱਚ ਬੈਠੇ ਸ਼ਿਵ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸ਼ੁਭ ਕਾਮਨਾਵਾਂ। ਹਰ ਹਰ ਮਹਾਦੇਵ।